ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ। ਅੱਜ ਫਿਰੋਜ਼ਪੁਰ ਵਿੱਚ ਗਣਤੰਤਰਤਾ ਦਿਵਸ ਬੜੀ ਹੀ ਧੂਮ-ਧਾਮ ਨਾਲ ਸ਼ਹੀਦ ਭਗਤ ਸਿੰਘ ਸਟੇਡੀਅਮ ਵਿਖੇ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ, ਕੈਬਨਿਟ ਮੰਤਰੀ ਪੰਜਾਬ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ।
ਕੀਤੀ ਜਾ ਰਹੀ ਹੈ।
ਇਸ ਮੌਕੇ ਉਨ੍ਹਾਂ ਦੇ ਨਾਲ ਸ਼ਹਿਰੀ ਵਿਧਾਇਕ ਪਰਮਿੰਦਰ ਸਿੰਘ ਪਿੰਕੀ, ਫਿਰੋਜ਼ਪੁਰ ਦਿਹਾਤੀ ਵਿਧਾਇਕ ਮੈਡਮ ਸਤਿਕਾਰ ਕੌਰ ਗਹਿਰੀ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਲਵਿੰਦਰ ਸਿੰਘ ਧਾਲੀਵਾਲ, ਐਸਐਸਪੀ ਸਰਦਾਰ ਪ੍ਰੀਤਮ ਸਿੰਘ ਆਦਿ ਹਾਜ਼ਰ ਸਨ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਅਤੇ ਮਾਣਯੋਗ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਗੁਬਾਰੇ ਛੱਡ ਕੇ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸਮਾਰੋਹ ਦਾ ਆਗਾਜ਼ ਕੀਤਾ ਗਿਆ ਹੈ, ਜ਼ੋਰਦਾਰ ਤਾਲੀਆਂ ਦੇ ਨਾਲ। ਪੇਂਡੂ ਵਿਕਾਸ ਤੇ ਪੰਚਾਇਤਾਂ ਮੰਤਰੀ ਪੰਜਾਬ ਪ੍ਰਤੀਕ ਹੈ। ਪਹਿਲੀ ਟੁਕੜੀ ਪੰਜਾਬ ਪੁਲਿਸ ਦੀ ਹੈ, ਇਸ ਦੀ ਅਗਵਾਈ ਪਲਟੂਨ ਕਮਾਂਡਰ। ਤੀਜੀ ਟੁਕੜੀ ਕੀਤੀ ਜਾ ਰਹੀ ਹੈ।
ਛੱਬੀ ਜਨਵਰੀ ਤੇ ਮੇਰੇ ਨਾਲ ਬੈਠੇ ਮੇਰੇ ਸਾਥੀ ਐਮਐਲਏ ਸਾਹਿਬਾਨ ਪਰਮਿੰਦਰ ਪਿੰਕੀ ਜੀ, ਬੀਬੀ ਦਿਹਾਤੀ ਫਿਰੋਜ਼ਪੁਰ ਤੋਂ ਜਿੱਤਣ ਵਾਲੀ ਸਾਡੀ ਲੇਡੀ ਐਮਐਲਏ, ਆਈਜੀ ਸਾਹਿਬ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਤੇ ਸਾਰੇ ਆਏ ਨੌਜਵਾਨ ਵੀਰੋ, ਬੀਬੀਓ, ਭੈਣੋ ਤੇ ਸਾਡੇ ਪੁਲਿਸਮੈਨ ਜਿਹੜੇ ਅੱਜ ਵਰਦੀ ਪਾ ਕੇ ਸਾਡੇ ਸਾਹਮਣੇ ਖਲੋਤੇ ਨੇ ਤੇ ਉਹਨਾਂ ਗਣਤੰਤਰ ਦਿਵਸ ਤੇ ਸਲੂਟ ਦਿੱਤੀ ਹੈ। ਮੈਂ ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਫਿਰੋਜ਼ਪੁਰੀਆਂ ਨੂੰ ਵਧਾਈ ਦੇਣਾ। ਅੱਜ ਅਸੀਂ ਸੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਉਸ ਜਗ੍ਹਾ ਤੇ ਹੋ ਕੇ ਆਇਆ ਜਿਨ੍ਹਾਂ ਦੀ ਕੁਰਬਾਨੀ ਸਦਕਾ ਅੱਜ।
ਪੰਜਾਬ ਪੁਲਿਸ ਦੀਆਂ ਟੁਕੜੀਆਂ ਵੱਲੋਂ ਮਾਰਚ ਪਾਸਟ ਕੱਢਿਆ ਜਾ ਰਿਹਾ ਹੈ। ਪੰਜਾਬ ਹੋਮਗਾਰਡ ਦੀ ਟੁਕੜੀ ਦੀ ਅਗਵਾਈ ਐਮ ਜੌਨ ਵੱਲੋਂ ਕੀਤੀ ਜਾ ਰਹੀ ਹੈ। ਤੇਰਾਂ ਪੰਜਾਬ, ਪੰਜ ਪੰਜਾਬ ਲੜਕੀਆਂ ਦੀ ਬਟਾਲੀਅਨ ਕੀਤੀ ਜਾ ਰਹੀ ਹੈ। Scout and guide Firozpur Manpreet Singh.
ਇਸ ਦੇ ਪਿੱਛੇ ਆਰਮੀ ਬੈਂਡ ਦੀ ਅਗਵਾਈ ਬੈਂਡ ਮਾਸਟਰ ਹਵਲਦਾਰ ਗਜੇ ਸਿੰਘ ਕਰ ਰਹੇ ਹਨ।